ਤੁਹਾਡੀ ਵੀਡੀਓ ਦੇਖ ਕੇ ਆਊ ਤਾਂ 11 ਲੱਖ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਕਿਤੋਂ ਵੀ ਮਿਲ ਜੇ ਤਾਂ ਗਰੰਟੀ ਆ।
ਠੀਕ ਹੈ।
ਪੰਜਾਬ ਨੰਬਰ 13 ਮਾਡਲ ਆ, ਸੈਕੰਡ ਓਨਰ ਆ, ਪੰਜਾਬ ਨੰਬਰ ਆ।
ਠੀਕ ਹੈ ਜੀ।
ਤੇ ਟਾਇਰ ਚਾਰੇ ਨਵੇਂ ਆ ਤੇ ਇੰਨਾ 11 ਮਾਡਲ ਟਰੈਕਟਰ ਇੰਨਾ ਸਾਫ਼ ਨਹੀਂ ਮਿਲਣਾ।
ਉਹ ਤੇ ਇੰਨੇ ਮਾਡਲ ਨਹੀਂ ਬਾਈ। ਲਓ ਵੀ ਸੱਜਣੋ, ਅੱਜ ਪਹੁੰਚੇ ਆ ਪਿੰਡ ਹੰਡਿਆਇਆ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਇਹ। ਬਾਈਆਂ ਦਾ ਘਰ ਹੰਡਿਆਏ ਤੋਂ ਖੁੱਡੀ ਰੋਡ ਤੇ ਪੈ ਗਿਆ, ਆਊਟਲੈਟ ਤੋਂ ਕਿਲੋਮੀਟਰ ਦੂਰ ਆ। ਤੇ ਬਾਈਆਂ ਕੋਲੇ ਟਰੈਕਟਰ ਵਿਕਾਊ ਖੜੇ ਸੀ ਅੱਜ। ਬਾਕੀ ਆਪਾਂ ਬਾਈਆਂ ਤੋਂ ਜਾਣਕਾਰੀ ਲੈਂਦੇ ਆ ਟਰੈਕਟਰਾਂ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਟਰੈਕਟਰ ਆਪਣੇ ਕੋਲ ਹਰ ਵਕਤ ਨੇ ਖੜੇ ਹੁੰਦੇ ਆ?
ਘੱਟੋ ਘੱਟ 10 ਟਰੈਕਟਰ ਲੈਵਲ ਹੁੰਦੇ ਜੀ।
ਠੀਕ ਆ ਬਾਈ, ਸੇਲ ਪਰਚੇਜ ਦਾ ਕੰਮ ਆਪਣਾ?
ਬਿਲਕੁਲ, ਬਹੁਤ ਪੁਰਾਣਾ ਜੀ।
ਠੀਕ ਹੈ।
ਇਹ ਅੱਜ ਦਾ ਨਹੀਂ, ਇਹ ਸੰਨ 2000 ਦਾ।
ਠੀਕ ਹੈ ਬਾਈ। ਹਾਂਜੀ।
ਇੱਕ ਸਿਫਤ ਇਹ ਆ ਵੀ ਕੋਈ ਬੰਦੇ ਦੇ ਪੈਸੇ ਕਿੱਲੇ ਤੇ ਟੰਗੇ ਪਏ ਹੋਣਗੇ, ਜੇ ਕਿਸੇ ਨਾਲ ਠੱਗੀ ਟੋਰੀ ਹੋਈ ਤਾਂ ਆਪਦੇ ਲਾਹ ਕੇ ਲੈ ਜੇ।
ਹਾਂਜੀ ਬਾਈ। ਠੀਕ ਹੈ।
ਹਫਤਾ ਜੇ ਦੇ ਵੀ ਗਿਆ ਕਿ ਨਾ ਝੋਲੇ 'ਚ ਉਹਨਾਂ ਦੇ ਪੈਸੇ ਉਹੀ ਪਏ ਹੋਣਗੇ।
ਹਾਂ, ਅਸਲ ਬਾਈ ਜੀ ਕੰਮ ਉਹੀ ਲੰਮਾ ਚੱਲਦਾ ਜਿਹੜਾ ਜੈਨੂਅਨ ਕੰਮ ਕਰਦਾ ਹੋਵੇ, ਜਿਹੜਾ ਬੰਦਾ ਸਹੀ ਕੰਮ ਕਰਦਾ ਹੋਵੇ ਉਹੀ ਬੰਦਾ ਲੰਮਾ ਟਿਕਦਾ ਅੱਜ ਦੀ ਘੜੀ ਤਾਂ, ਨਹੀਂ ਤੀਰ ਤੁੱਕੇ ਵਾਲਾ ਤਾਂ ਥੋੜੇ ਟਾਈਮ ਵਾਲੀ ਹੁੰਦੇ ਆ।
ਹਾਂ ਹਾਂ ਹਾਂ
ਤੇ ਬਾਈ ਟਰੈਕਟਰਾਂ ਦੀ ਡਿਟੇਲ ਦਿਓ ਆਪਣਿਆਂ ਦੀ।
ਹਾਂਜੀ, ਇਹ 13 ਮਾਡਲ ਟਰੈਕਟਰ ਸੀ, ਫੁੱਲ ਟੌਪ ਮਾਡਲ ਸੀ ਜੀ।
ਠੀਕ ਹੈ ਜੀ।
ਹਿੱਸਾ ਵੀ ਖੁੱਲਦਾ ਸੀ, ਪੀਟੀਓ ਡਬਲ ਡਬਲ ਡਿਸਟ੍ਰੀਬਿਊਟਰ, ਪੂਰਾ ਵਧੀਆ ਸਿਸਟਮ ਲੱਗਿਆ ਜੀ ਇੱਥੇ।
ਹਾਂਜੀ। ਠੀਕ ਹੈ ਬਾਈ।
ਇਹ ਟਰੈਕਟਰ ਸੇਲ ਹੋ ਚੁੱਕਿਆ ਜੀ।
ਠੀਕ ਹੈ ਜੀ। ਇਹ ਟਰੈਕਟਰ ਬਾਈ ਸੇਲ ਹੋ ਚੁੱਕਿਆ, ਇਹ ਤੇ ਊਂ ਨਿਗਾਹ ਮਰਾ ਦੇ ਤੇ ਕੋਈ ਬਾਈ ਫੋਨ ਨਾ ਲਾਵੇ ਆ ਟਰੈਕਟਰ ਪਿੱਛੇ।
ਠੀਕ ਆ, ਹਾਂਜੀ ਹਾਂ, 50 50 ਈ ਟਰੈਕਟਰ ਆ ਇਹ। ਤੇ ਵੈਸੇ ਵੀਡੀਓ ਦੇ ਵਿੱਚ ਤੁਹਾਡੀ ਦੇ ਵਿੱਚ ਜਾਣਕਾਰੀ ਵੀ ਦੇ ਦਿੰਦੇ, ਸਾਡੇ ਕੋਲ ਆਉਂਦੇ ਹੀ ਰਹਿੰਦੇ ਆ।
ਠੀਕ ਹੈ ਬਾਈ।
ਹਾਂਜੀ,
ਆਹ ਟਰੈਕਟਰ ਲਈ ਬਾਈ ਨੂੰ ਕੋਈ ਫੋਨ ਨਾ ਲਾਵੇ, ਇਹ ਟਰੈਕਟਰ ਬਾਈ ਕਹਿੰਦਾ ਸੇਲ ਹੋਇਆ ਵਾ,
ਨਹੀਂ ਕੋਈ ਚੱਕਰ ਨਹੀਂ, ਲਾ ਵੀ ਲਓ, ਕੋਈ ਗੱਲ ਨਹੀਂ, ਫਿਰ ਦੁਬਾਰਾ ਆਉਂਦੇ ਹੀ ਰਹਿੰਦੇ ਆ।
ਆਉਂਦੇ ਰਹਿੰਦੇ ਆ।
ਹਾਂ, ਕੋਈ ਐਡਾ ਮੈਟਰ ਨਹੀਂ।
ਤੇ ਆ ਇਹ ਤੇ ਨਿਗਾਹ ਮਰਾ ਦੇ, 37 ਦੀ ਸਪੈਸ਼ਲ ਐਡੀਸ਼ਨ।
ਇਹ 2020 ਮਾਡਲ ਆ ਜੀ,
ਹਾਂਜੀ।
ਨਗਦ ਕੈਸ਼ ਦਾ, 2000 ਘੰਟਾ ਚੱਲਿਆ ਵਾ।
ਠੀਕ ਹੈ ਜੀ।
ਤੇ ਟਾਇਰ ਟੂਰ ਤੁਹਾਡੇ ਸਾਹਮਣੇ ਹੀ ਚੰਗੇ ਪਏ ਨਾਲ ਦੇ।
ਨਾਲ ਦੇ ਟਾਇਰ ਨੇ ਬਾਈ ਕਹਿੰਦਾ, ਟਾਇਰਾਂ ਤੇ ਨਿਗਾਹ ਮਰਾ ਦੇ।
ਹਾਂ ਹਾਂ ਹਾਂਜੀ,
2020 ਮਾਡਲ ਆ। ਤੇ ਊਂ ਬਾਈ ਓਕੇ ਸਾਰਾ ਪੰਪ ਪੰਪ ਸਾਰਾ ਕੁਛ
ਬਿਲਕੁਲ ਓਕੇ ਆ ਜੀ। ਹੁਣ
ਬਾਈ ਕਹਿੰਦਾ ਓਰੀਜਨਲ ਟਰੈਕਟਰ ਆ ਉਹਦੇ ਵਾਸਤੇ।
ਕਣਕ ਕੁਣਕ ਇਹ ਟਰੈਕਟਰ ਨਾਲ ਅਸੀਂ ਵਾਹ ਕੇ ਬੀਜੀ ਆ, ਵਧੀਆ।
ਠੀਕ ਆ ਬਾਈ। ਇਹ ਤਾਂ ਬਾਈਆਂ ਦੇ ਹੱਥ ਚੱਲਿਆ ਵੀ ਟਰੈਕਟਰ, ਬਾਈ ਕਹਿੰਦਾ ਇਹ ਤਾਂ ਸਾਡੀ ਵੀ ਤਸੱਲੀ ਆ ਜੀ, ਵਧੀਆ ਟਰੈਕਟਰ ਆ।
ਹਾਂ
ਠੀਕ ਆ, 2020 ਮਾਡਲ ਆ। ਤੇ ਡਿਮਾਂਡ ਕੀ ਕਰਦੇ ਹੋ ਬਾਈ ਇਹਦੀ?
ਇਹ ਬਸ ਡਿਮਾਂਡ ਤਾਂ ਅੱਜ ਦੀ ਇਹ ਆ ਜੀ, ਬਸ ਲੈਣ ਦੇਣੀ ਆ। ਇਹ ਟਰੈਕਟਰ ਆਪਾਂ ਦੇਵਾਂਗੇ 7 ਲੱਖ ਰੁਪਏ ਦਾ, 20 ਮਾਡਲ ਆ, ਲਾਸਟ 20 ਦੇ 21 ਦੀ ਮੈਨੂਫੈਕਚਰ ਆ।
ਠੀਕ ਆ। ਠੀਕ ਆ। ਇਹ ਬਾਈ ਵੀਡੀਓ ਕਰਕੇ discount ਕਰਦੇ ਆ, ਊਂ ਤਾਂ ਰੇਟ ਦੇਖ ਲਓ ਤੁਸੀਂ, ਦੇਖ ਸਕਦੇ ਹੋ 735 ਲਿਖਿਆ ਵਾ। ਬਾਈ ਕਹਿੰਦਾ ਕੋਈ ਗੱਲ ਨਹੀਂ ਵੀ 7 ਲੱਖ ਚ ਪੂਰੇ ਚ ਉਹ ਕਰ ਦਾਂਗੇ।
ਪੂਰੇ ਪੂਰਾ ਅੱਜ ਰੇਟ ਹੋਊ ਜਿਹੜੇ ਟਰੈਕਟਰਾਂ ਦਾ, ਕੋਈ ਤੋੜ ਫੋੜ ਕੁਛ ਨਹੀਂ ਹੋਣੀ।
ਹਾਂ।
ਜਿਹੜਾ ਬੰਦਾ ਜਿੱਥੋਂ ਮਰਜ਼ੀ ਆਵੇ ਉਹਨੂੰ ਉਹਨਾਂ ਤੇਲ ਪਾ ਕੇ ਦੇਵਾਂਗੇ।
ਠੀਕ ਆ ਬਾਈ। ਬਾਈ ਕਹਿੰਦਾ ਇਹ ਵੀ ਤੁਹਾਨੂੰ ਨਾਲ ਮਿਲ ਜੂ, ਫਾਇਦਾ ਤੁਹਾਡਾ ਵੀ।
ਹਾਂ
ਬਾਈ ਕਹਿੰਦਾ ਉਹਨਾਂ ਤੇਲ ਤੁਹਾਨੂੰ ਪਾ ਕੇ ਦਵਾਂਗੇ, ਠੀਕ ਆ, ਜਿੱਥੋਂ ਤੱਕ ਉਹ ਬੰਦਾ ਆਊਗਾ।
ਹਾਂ, ਪਰ ਉਹਦੇ ਵਿੱਚ ਕੋਈ ਆ ਕੇ ਕੋਈ ਮਾਨਤਾਨ ਕੋਈ ਨਹੀਂ, ਮਾਨਤਾਨ ਚਾਹ ਪਾਣੀ ਰੋਟੀ ਪਾਣੀ, ਸੌਦਾ ਕਿਸੇ ਨਾਲ ਕੋਈ ਨਹੀਂ ਹੋਣਾ।
ਤੇ ਹਾਂ, ਤੇ ਤੇਲ ਬਾਈ
ਜਿਹੜੇ ਅੱਜ ਦੇ ਰੇਟ ਆ, ਇਹ ਸੌਦਾ ਕਿਸੇ 'ਚ ਕੋਈ ਨਹੀਂ।
ਕਹਿੰਦਾ ਵੀ ਪੱਕੀ ਰੇਟ ਨੇ ਜਿੰਨੇ ਹੈਗੇ ਨੇ, ਠੀਕ ਆ, ਮਤਲਬ ਕਿ ਲਾਸਟ ਰੇਟ ਬਾਈ ਕਹਿੰਦਾ ਕਰਕੇ ਦਿੰਨੇ ਆ ਵੀ।
ਹਾਂ ਹਾਂ, ਬਸ ਇੱਕ ਸਹੂਲਤ ਹੀ ਦੇਣੀ ਉਹ 'ਚ।
ਹਾਂ, ਉਹ ਚ ਬਸ ਸਹੂਲਤ ਇਹ ਹੋ ਜੂ ਤੁਹਾਨੂੰ ਵੀ ਤੇਲ ਬਾਈ ਕਹਿੰਦੇ ਅਸੀਂ ਪਵਾ ਕੇ ਦੇ ਦਾਂਗੇ। ਬਾਕੀ ਤੁਸੀਂ ਟਰੈਕਟਰਾਂ ਤੇ ਨਿਗਾਹ ਮਾਰ ਸਕਦੇ ਹੋ। ਬਾਈ ਇਹਦੇ ਦੱਸਿਓ ਇਹਦੇ ਬਾਰੇ।
ਇਹ 50 55 ਈ ਆ ਜੀ, 13 ਮਾਡਲ ਆ, ਸੈਕੰਡ ਓਨਰ ਆ, ਪੰਜਾਬ ਨੰਬਰ ਆ।
ਹਾਂਜੀ। ਠੀਕ ਹੈ ਜੀ।
ਇਹ ਟਾਇਰ ਚਾਰੇ ਨਵੇਂ ਆ ਤੇ ਇਹਦੀ 70 ਕੁ ਪੈਸੇ ਕੰਡੀਸ਼ਨ ਦਾ ਟਰੈਕਟਰ ਆ ਜੀ ਇਹ।
ਠੀਕ ਹੈ।
ਹਾਂ, ਤੁਹਾਡੇ ਸਾਹਮਣੇ ਐਵੇਂ ਆਪਾਂ ਨੂੰ ਬਾਹਲੀ ਵਧਾ ਚੜਾ ਕੇ ਗੱਲ ਕਰੀ ਜਾਈਏ ਉਹਦਾ ਫਾਇਦਾ ਨਹੀਂ।
ਬਾਕੀ ਬਾਈ ਤੁਹਾਨੂੰ ਅੱਜ ਇਹ ਫਾਇਦਾ, ਸਾਰੇ ਟਰੈਕਟਰ ਜਿੰਨੇ ਬਾਈਆਂ ਕੋਲ ਖੜੇ ਆ ਸਾਰੇ ਪੰਜਾਬ ਨੰਬਰ ਆ।
ਹਾਂ, ਤਕਰੀਬਨ ਸਾਡੇ ਕੋਲੇ ਜਿੰਨੇ ਵੀ ਟਰੈਕਟਰ ਹੋਣਗੇ 100 ਚੋਂ 99% ਪੰਜਾਬ ਨੰਬਰ ਪਹਿਲੇ ਓਨਰ ਹੋਣਗੇ।
ਠੀਕ ਹੈ।
ਇਹ ਨਹੀਂ ਵੀ ਜਾਂ ਕੋਈ ਨੰਬਰ ਲੱਗਾ ਛੱਗਾ ਜਾਂ ਉਹ ਨਹੀਂ ਹੋਣਾ।
ਜ਼ਿਆਦਾਤਰ ਪਹਿਲੇ ਓਨਰ ਹੀ ਮਿਲਣਗੇ ਤੁਹਾਨੂੰ।
ਹਾਂ,
ਤੇ ਵਿੱਚ ਟਰੈਕਟਰਾਂ ਦੇ ਇਹਨਾਂ ਤਾਂ ਹੁੱਡ ਵਗੈਰਾ ਲੱਗਿਆ ਵਾ, ਇਹਦੇ ਜੂ ਲੱਗੀ ਵੀ ਆ। ਤੇ ਇਹਦੀ ਡਿਮਾਂਡ ਬਾਈ?
ਇਹ ਬਸ 4 ਲੱਖ ਫਾਈਨਲ ਰੇਟ ਫਿਕਸ।
ਠੀਕ ਆ, 4 ਲੱਖ ਫਾਈਨਲ ਰੇਟ ਆ ਬਾਈਆਂ ਦਾ। ਰੇਟ ਨੂੰ 440 ਲਿਖਿਆ ਵਾ, ਤੁਸੀਂ ਦੇਖ ਵੀ ਸਕਦੇ ਹੋ।
ਹਾਂਜੀ,
ਠੀਕ ਆ, 4 ਲੱਖ ਬਾਈ ਕਹਿੰਦਾ ਫਾਈਨਲ ਰੇਟ ਕਰਦੇ ਆ ਇਹਦਾ। ਤੇ ਇੱਧਰ ਠੀਕ ਆ, ਭਰਾ ਦੇ ਬਾਈ ਨਿਗਾਹ ਪੰਜਾਬੀ ਤੇ 4x4 ਚ ਆ ਇਹ।
ਇੰਜਨ ਗੇਅਰ ਦਾ ਠੀਕ ਹੈ ਇਹ। ਹਾਂਜੀ,
ਇਹਦੇ ਬਾਰੇ ਦੱਸਿਓ ਬਾਈ।
ਇਹ ਟਰੈਕਟਰ ਤੁਹਾਡੇ ਸਾਹਮਣੇ ਟਾਇਰ ਟੂਰ ਨਾਲ ਦੇ ਜੀ, ਸਾਫ ਸੁਥਰਾ ਟਰੈਕਟਰ ਆ, ਖੁੱਲਾ ਖੱਲਾ ਹੈ ਨਹੀਂਗਾ।
ਠੀਕ ਹੈ।
21 ਮਾਡਲ ਆ।
ਇਹ ਵੀਡੀਓ ਤੋਂ ਪਹਿਲਾਂ ਹੀ ਬਾਈਆਂ ਨਾਲ ਗੱਲ ਹੋਈ ਸੀ, ਬਾਈ ਕਹਿੰਦੇ ਟਰੈਕਟਰ ਸਾਰਾ ਓਰੀਜਨਲ ਹੀ ਆ ਇਹ, ਬਾਈਆਂ ਦੀ ਗਾਰੰਟੀ ਆ ਇਹਦੀ। ਟਾਇਰ ਟੂਰ ਸਾਰੇ ਨਾਲ ਦੇ ਆ ਤੇ ਮਾੜਾ ਮੋਟਾ ਲੈਂਕਾਂ ਵਗੈਰਾ ਤੇ ਰੰਗ ਹੋ ਸਕਦਾ, ਉਹ ਤਾਂ ਆਪਾਂ ਊਂ ਘਰੇ ਵੀ ਮਾਰ ਦਿੰਦੇ ਆ। ਤੇ ਬਾਕੀ ਉਹ ਰੰਗ ਪੇਂਟ ਨਹੀਂ ਹੋਇਆ ਵਾ ਕਿਤੇ ਵੀ ਟਰੈਕਟਰ ਨੂੰ, ਨਵਾਂ ਟਰੈਕਟਰ ਆ ਜਮਾ। ਇਧਰ ਨਿਗਾਹ ਮਰਾ ਦੇ ਬਾਈ ਸਾਰੇ ਤੇ। 21 ਮਾਡਲ ਆ ਇਹ।
ਹਾਂਜੀ,
ਤੇ ਆਹ ਦੇਖ ਟਾਇਰਾਂ ਤੇ ਬਾਈ ਕਹਿੰਦਾ ਮਾਰ ਕੇ ਵੀ ਉਵੇਂ ਪਏ ਆ। ਆਹ ਦਿਖਾ ਦੇ ਮੂਹਰਲੇ ਟਾਇਰਾਂ ਤੇ ਸਾਰੇ ਮਾਰ ਕੇ ਮੂਰ ਕੇ ਉਵੇਂ ਪਏ ਆ। ਆਹ ਕਿੱਲੀ ਵੀ ਨਾਲ ਦੀ ਆ ਬਾਈ ਕਹਿੰਦਾ, ਅਸੀਂ ਬਾਈਆਂ ਨਾਲ ਗੱਲ ਕੀਤੀ ਸੀ।
900 ਘੰਟਾ ਹੈ।
ਇਹਦਾ ਰੇਟ ਪੁੱਛ ਲਓ ਤੁਸੀਂ ਏਜੰਸੀ ਜਾ ਕੇ, 1000 1100 ਤੱਕ ਇਕੱਲੀ ਕਿੱਲੀ ਆ ਇਹ। ਤੇ ਬਾਈ ਇਹਦਾ ਰੇਟ ਕੀ ਕਰਦੇ ਹੋ?
ਇਹਦਾ 11,65,000 ਜੀ।
11,65,000 ਕਰਦੇ ਹੋ, ਮਾਨਤਾਨ?
ਜੋ ਤੁਹਾਡੀ ਵੀਡੀਓ ਦੇਖ ਕੇ ਆਊ ਤਾਂ 11 ਲੱਖ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਕਿਤੋਂ ਵੀ ਮਿਲ ਜੇ ਤਾਂ ਗਰੰਟੀ ਆ, ਪੰਜਾਬ ਨੰਬਰ ਟਰੈਕਟਰ ਹੋਵੇ, ਇਹ ਗੱਲ ਨਹੀਂ ਹੋ ਕੋਈ ਵੀ ਮਿਲਦਾ ਹੋਵੇ ਤਾਂ ਗਰੰਟੀ ਆ, ਕਿਤੋਂ ਮਿਲਦਾ ਹੋਵੇ।
ਠੀਕ ਹੈ। ਹਾਂ ਬਾਈ, ਹਾਂ ਬਾਈ, ਹਾਂ ਠੀਕ ਹੈ ਜੀ। ਬਾਈ ਕਹਿੰਦਾ ਤੁਹਾਡੀ ਵੀਡੀਓ ਕਰਕੇ discount ਕਰਦੇ ਆ। 11 ਲੱਖ ਦਾ 11 65 ਰੇਟ ਲਿਖਿਆ ਬਾਈਆਂ ਦਾ, 11 ਲੱਖ ਦਾ ਟਰੈਕਟਰ ਦੇ ਦਾਂਗੇ। ਬਾਈ ਲੋਨ ਵਗੈਰਾ ਦੀ ਕਰਾ ਦਿੰਦੇ ਹੋ?
ਲੋਨ ਹੋ ਜੂ ਜੀ ਤੇ ਕੈਸ਼ ਦੀਆਂ ਕਾਪੀਆਂ ਨੇ, ਲੋਨ ਪਟਕ ਪਟਕ ਹੋਣਾ।
ਠੀਕ ਹੈ।
ਸਿਬਲ ਸਕੋਰ ਚਾਹੀਦਾ, ਇਹ ਤੇ ਹੋ ਜੂਗਾ 7 ਲੱਖ ਰੁਪਏ ਦਾ।
ਕਿੱਥੋਂ ਤੱਕ ਲੋਨ ਹੋ ਜੂ ਇਹਦੇ ਤੇ? ਸਿਬਲ ਸਕੋਰ ਤੁਹਾਡਾ ਸਹੀ ਚਾਹੀਦਾ। ਤੇ ਬਾਈ ਕਹਿੰਦਾ ਵੀ ਲੋਨ ਵਗੈਰਾ ਕਰਾ ਦਾਂਗੇ, ਤੁਸੀਂ 3 ਤੋਂ 4 ਲੱਖ ਰੁਪਈਆ ਲੈ ਕੇ ਆ ਜਾਓ, ਬਾਕੀ ਬਾਈ ਇਹ ਤੇ ਲੋਨ ਕਰਵਾ ਦੇਣਗੇ। ਲੋਨ ਬਾਈ ਸਾਰਿਆਂ ਤੇ ਹੋ ਜਾਣਗੇ?
ਹਾਂਜੀ, ਲੋਨ ਸਾਰਿਆਂ ਤੇ, ਲੋਨ ਤਾਂ ਏਸੀ ਤੇ ਵੀ ਕਰਵਾ ਦਾਂਗੇ, ਬੰਦੇ ਦਾ ਮਾੜਾ ਸਿਬਲ ਜਾਨ ਚਾਹੀਦਾ।
ਸਾਰਿਆਂ ਤੇ ਹੋ ਜਾਣਗੇ। ਠੀਕ ਆ, ਬਾਈ ਕਹਿੰਦਾ ਵੀ ਆਹ ਟਰੈਕਟਰ ਤੇ ਵੀ ਕਰਾ ਦਾਂਗੇ।
ਨਹੀਂ ਏਸੀ ਆਪਾਂ ਕਹਿੰਦੇ ਸੀ ਕਲਾਸ ਦਾ ਟਰੈਕਟਰ ਆ।
ਠੀਕ ਆ, ਇਹਦੇ ਬਾਰੇ ਵੀ ਦੱਸਿਓ ਬਾਈ।
ਇਹ ਟਰੈਕਟਰ ਦਾ ਜੀ ਬਸ ਇੱਕ ਐ ਮੰਨ ਲਓ ਵੀ ਗੁਣਾਂ ਦੀ ਗੁਥਲੀ ਆ।
ਠੀਕ ਹੈ ਜੀ।
ਇਹਦੀ 80 ਪੈਸੇ ਕੰਡੀਸ਼ਨ ਆ, ਲਾ ਟਾਇਰਾਂ ਤੋਂ, ਲਾ ਇੰਜਣ ਤੋਂ, ਲਾ ਰੰਗ ਤੋਂ।
ਹਾਂਜੀ, ਠੀਕ ਹੈ।
ਓਰੀਜਨਲ ਟਰੈਕਟਰ ਆ ਇਹ, ਵੇਖਣ ਨੂੰ ਐ ਲੱਗਦਾ ਵੀ ਉਹ ਆ, ਪਰ ਸਾਰਾ ਟਰੈਕਟਰ ਜੈਨੀਅਨ ਆ।
ਸੋ ਸੂ ਤੇ ਨਿਗਾਹ ਮਰਾ ਦੇ ਬਾਈ, ਇੰਨਾ ਸਾਫ਼ ਟਰੈਕਟਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਦੇਖਿਆ ਉਹ ਤੇ ਇੰਨੇ ਮਾਡਲ
ਹਾਂ ਹਾਂ, ਇੰਨਾ 11 ਮਾਡਲ ਟਰੈਕਟਰ ਇੰਨਾ ਸਾਫ਼ ਨਹੀਂ ਮਿਲਣਾ।
ਨਹੀਂ ਬਾਈ, ਇੰਨਾ ਸਾਫ਼ ਨਹੀਂ ਮਿਲਦਾ।
ਲਾ ਮਗਰਾੜ ਮਰੂੜ ਤੇ ਫਾਈਬਰ ਛਤਰੀ ਲੱਗੀ ਆ, ਬਰਨਾਲੇ ਦਾ ਨੰਬਰ ਆ।
ਲੋਕਲ ਬਰਨਾਲੇ ਦੇ ਨੰਬਰ ਆ ਬਾਈ, PB 19। ਠੀਕ ਹੈ, ਸਤਰੀ ਵਗੈਰਾ ਲੱਗੀ ਵੀ ਆ ਹੁੱਡ ਵਾਲੀ, ਨਿਗਾਹ ਮਰਾ ਦੇ।
ਵਿੱਚੋਂ ਵੀ ਇਹ ਬਹੁਤ ਨਿੱਗਰਾ ਜਿਹੋ ਜਿਹਾ ਉੱਤੋਂ ਵਿੱਚੋਂ ਵੀ ਉਹੋ ਜਿਹੀ ਆ।
ਹਾਂ, ਇਹ ਮੰਨ ਕੇ ਵੀ ਪ੍ਰੈਸ਼ਰ ਸਟੀਅਰਿੰਗ ਹੈ ਨਾ ਬਾਈ?
ਹਾਂਜੀ, ਇਹ ਪਾਵਰ ਸਟੀਅਰਿੰਗ 35-40 ਹਜ਼ਾਰ ਰੁਪਇਆ ਲਾ ਕੇ ਦੁਬਾਰਾ ਹੋਇਆ ਜੀ ਸਾਰਾ ਕੁਝ
ਠੀਕ ਹੈ, ਪਾਵਰ ਸਟੀਅਰਿੰਗ ਵਧੀਆ ਹੋਇਆ ਬਾਈ ਕਹਿੰਦਾ 35-40 ਹਜ਼ਾਰ ਰੁਪਏ ਲਾ ਕੇ ਆਏ ਨਹੀਂ ਕੋਈ। ਬਾਕੀ ਆਹ ਰੇਟ 'ਚ ਪਾਵਰ ਸਟੀਅਰਿੰਗ ਨਹੀਂ ਮਿਲਦਾ ਕੋਈ ਟਰੈਕਟਰ, ਇਹੀ ਟਰੈਕਟਰ ਆ ਜਿਹੜਾ ਮੰਨ ਕੇ ਵੀ ਆਹ ਰੇਟ 'ਚ ਮਿਲ ਜਾਂਦਾ।
ਨਹੀਂ ਮਿਲਣਾ। ਹਾਂ, ਟਾਇਰ ਟੂਰ ਤੋਂ ਇਲਾਵਾ ਜੇ ਕਿਸੇ ਬੰਦੇ ਨੇ ਕੰਮ ਲੈਣਾ ਤਾਂ ਬਹੁਤ ਵਧੀਆ ਟਰੈਕਟਰ ਆ,
ਹਾਂ, ਬਾਕੀ ਇਹ ਟਰੈਕਟਰਾਂ ਦਾ ਖਰਚਾ ਵੀ ਘੱਟ ਆ ਬਾਈ।
ਖਰਚਾ ਬਿਲਕੁਲ ਘੱਟ ਆ।
ਇਹ 50 HP ਦਾ ਟਰੈਕਟਰ ਆ ਗਿਆ ਬਾਈ।
ਉਹ ਸਲੈਂਸਰ ਸਲੂਸਰ, ਹਾਂਜੀ 50 ਸਲੈਂਸਰ ਹੀ ਦੇਖ ਲਓ ਜੀ, ਟਰੈਕਟਰ ਦਾ ਸਲੈਂਸਰ ਹੀ ਦੱਸ ਹੁੰਦਾ।
ਹਾਂ,
ਜੇ ਟਰੈਕਟਰ ਜ਼ਿਆਦਾ ਚੱਲੇ ਹੋਏ ਮੱਚਿਆ ਪਿਆ ਹੁੰਦਾ।
ਬਾਕੀ ਸੋ ਜਮਾ ਸਾਫ਼ ਪਈ ਆ, ਮੈਨੂੰ ਲੱਗਦਾ ਬਾਈਆਂ ਦੀ ਲਾਕੀ ਰੱਖੀ ਹੋਊਗੀ।
ਨਹੀਂ ਜੀ, ਟੈਂਕੀ ਤਾਂ ਨਹੀਂ ਲੈਂਦੀ।
ਹਾਂ, ਟੈਂਕੀ ਤੇ ਉਹ ਆ ਗਈ, ਠੀਕ ਆ, ਵਧੀਆ ਕੰਡੀਸ਼ਨ ਚ ਪਿਆ ਸਾਰਾ।
ਹਾਂ, ਸਾਰੇ ਟਰੈਕਟਰ ਸਹੀ ਆ।
ਤੇ ਇਹਦਾ ਕੀ ਰੇਟ ਕਰਦੇ ਹੋ ਬਾਈ?
ਬਾਈ ਇਹਦਾ ਰੇਟ 2,30,000 ਰੁਪਈਆ ਜੀ, ਤੇ ਦੇਣਾ
ਠੀਕ ਆ, 2,30,000 ਰੇਟ ਕਰਦੇ ਆ ਬਾਈ। ਤੇ ਮਾਨਤਾਨ ਬਾਈ?
ਪੂਰੇ ਹੀ ਮਾਨਤਨ 30,000 ਦਾ ਕਰਦੇ।
ਬਸ 30,000 ਦਾ ਮਾਨਤਾਨ ਕਰਤਾ ਬਾਈ ਨੇ ਟਰੈਕਟਰ ਚੋਂ।
ਇਹ ਵੀ ਵੀਡੀਓ ਦੇਖ ਕੇ।
ਤੇ 2 ਲੱਖ ਰੁਪਏ ਟਰੈਕਟਰ ਲੈ ਜਾਓ, ਨਹੀਂ ਮਿਲਦਾ ਇਹ ਟਰੈਕਟਰ 2 ਲੱਖ ਰੁਪਏ ਚ
ਹਾਂ, ਜੇ ਕਿਤੋਂ ਵੀ ਮਿਲਦਾ ਹੋਵੇ ਤਾਂ ਗਰੰਟੀ ਆ, ਮੈਨੂੰ ਕੋਈ ਬੰਦਾ ਦਿੰਦਾ ਹੋਵੇ।
ਨਹੀਂ ਮਿਲਦਾ ਬਾਈ ਇਹ ਰੇਟ 'ਚ 2 ਲੱਖ।
ਹਾਂ, ਕਿਤੋਂ ਮਿਲਦਾ ਹੋਵੇ, ਇਹ ਗੱਲ ਦੀ ਮੇਰੀ ਗਰੰਟੀ ਆ।
ਹਾਂ, ਬਾਕੀ ਤੁਸੀਂ ਟਰੈਕਟਰ ਦੀ ਆ ਕੇ ਤਸੱਲੀ ਕਰ ਸਕਦੇ ਹੋ।
ਮਿਲਦਾ ਹੋਵੇ, ਇੰਨਾ ਸਾਫ਼ ਟਰੈਕਟਰ ਮਿਲਦਾ ਹੋਵੇ, ਉੱਥੇ ਹੀ ਉਹਦੇ ਘਰੇ ਖੜਾ ਰਹਿਣਾ, ਮੈਂ ਪੈਸੇ ਦੇ ਦੂੰ, ਪਰ ਮਿਲਦਾ ਹੋਵੇ, ਗੱਲੀ ਬਾਤੀ ਨਹੀਂ ਮੈਂ ਗੱਲ ਕਰਨੀ।
ਠੀਕ ਆ ਬਾਈ। ਹਾਂ, ਇੰਨਾ ਸਾਫ਼ ਟਰੈਕਟਰ ਨਹੀਂ ਮਿਲਦਾ ਇੰਨਾ ਮਾਡਲ। ਨਿਗਾਹ ਮਰਾ ਦੇ ਸਾਰੇ ਤੇ। ਤੇ ਇੱਧਰ ਮਰਾ ਦੇ ਬਾਈ ਨਿਗਾਹ Sonalika, ਇਹ 35 ਦਾ, ਇਹਦੀ ਡਿਟੇਲ ਦੱਸਿਓ ਬਾਈ।
ਇਹ 2021 ਮਾਡਲ ਆ ਜੀ,
ਹਾਂਜੀ,
ਤੇ ਇਹ ਫੁੱਲ ਟੌਪ ਮਾਡਲ ਆ, ਸਿਕੰਦਰ ਮਾਡਲ ਆ, ਫੁੱਲ ਟੌਪ ਆ। ਡਿਸਟ੍ਰੀਬਿਊਟਰ ਵੀ ਡਬਲ ਹੁੰਦਾ, ਕਲੱਚ ਵੀ ਡਬਲ ਹੁੰਦਾ, ਪਾਵਰ ਵੀ ਸਟੀਅਰਿੰਗ ਹੁੰਦਾ।
ਠੀਕ ਆ ਬਾਈ।
ਇਹ ਜਮਾ ਜਿਹੜਾ ਜਮਾ ਸਿਰਿਆ ਮਾਡਲ ਆ ਜੀ।
ਇਹ ਨਵੇਂ ਮਾਡਲ 'ਚ ਹੀ ਆ ਗਿਆ ਹਨਾ?
ਨਵੇਂ 'ਚ ਤਿੰਨ ਤਰ੍ਹਾਂ ਦੇ ਟਰੈਕਟਰ ਆਉਂਦੇ ਆ, ਇਹ ਜਿਹੜਾ ਸਾਰਿਆਂ ਨੂੰ ਸਿਰਿਆ ਮਾਡਲ ਆ ਉਹ ਆ।
ਹਾਂ, ਹਾਂਜੀ ਹਾਂ, ਠੀਕ ਹੈ ਜੀ।
ਹਾਂ, ਇਹ Sonalika ਤਿੰਨ ਤਰ੍ਹਾਂ ਦਾ ਆਉਂਦਾ।
ਇਹ ਮਰਾ ਦੇ ਬਾਈ ਨਿਗਾਹ, ਰੰਗ ਰੁੰਗ ਵੀ ਨਹੀਂ ਕਿਤੋਂ ਲਿਆ, ਟਰੈਕਟਰ ਪੂਰਾ ਸਾਫ਼ ਪਿਆ।
ਹਾਂ, ਟਾਇਰ ਟੂਰ ਨਾਲ ਦੇ ਬਹੁਤ ਪਏ ਆ।
ਟਰੈਕਟਰ ਬਹੁਤ ਘੱਟ ਚੱਲਿਆ ਵਾ ਇਹ।
ਹਾਂਜੀ ਬਾਈ, ਬਹੁਤ ਘੱਟ ਚੱਲਿਆ ਵਾ।
ਬਾਕੀ ਟਰੈਕਟਰ ਊਂ ਵੀ ਦੱਸਦਾ ਵੀ ਸਭਾਈ ਟਰੈਕਟਰ ਰਿਹਾ ਜਿਹਦੇ ਕੋਲ ਵੀ ਆ।
ਹਾਂ, ਵਧੀਆ ਟਰੈਕਟਰ ਆ ਜੀ। ਬਾਕੀ ਇਹ ਖਰਚਾ ਖੁਰਚਾ ਦਾ ਜਾਇਜ਼ ਹੁੰਦਾ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ ਸਾਰਿਆਂ ਦੀ। ਹਾਂ, 35 ਦਾ ਇਹ 35 ਪਾਵਰ ਦਾ ਹਨਾ ਜੀ?
ਹਾਂ ਹਾਂ, ਇਹਨੂੰ ਬਾਕੀ ਕੁੱਲ ਬੰਦਾ ਲੈਂਦਾ ਜੀ, ਟਰਾਲੀ ਵਾਲਾ, ਕੋਈ ਭੱਠੇ ਵਾਲਾ, ਜਿੰਨੇ ਕੈਟਾਗਰੀ ਆ, ਸਾਰੀ ਕੈਟਾਗਰੀ ਆ, ਇਹ ਬੰਦੇ ਟਰੈਕਟਰ ਲੈ ਰਹੇ ਆ।
ਹਾਂ, ਇਹ ਕੰਮ ਬਹੁਤ ਚਾਹੁੰਦਾ ਜੀ ਇਹ। ਬਾਕੀ ਖਰਚਾ ਵੀ ਘੱਟ ਆ ਇਹਦਾ। ਠੀਕ ਆ,
ਹਾਂ, ਜਿੰਨੀ ਲੋਕ ਅੱਜ ਆਪਣੀ ਪਬਲਿਕ ਆ, ਸਾਰੀ ਇਹ ਟਰੈਕਟਰ ਲੈ ਰਹੀ ਆ।
ਹਾਂਜੀ ਹਾਂ, ਜੇ ਕਿਸੇ ਆਮ ਜ਼ਿਮੀਦਾਰ ਨੇ ਲੈਣਾ, ਥੋੜੀ ਖੇਤੀ ਵਾਲਿਆਂ ਨੇ ਲੈਣਾ।
ਹਾਂ, ਜ਼ਿਮੀਦਾਰ ਵੀ ਲੈ ਰਹੇ ਆ ਜੀ, ਟਰਾਲੀ ਵਾਲੇ, ਕੋਈ ਭੁੰਗਾ ਵਾਲੇ, ਕੋਈ ਰੇਤਾ ਬਜਰੀ ਵਾਲੇ, ਕੋਈ ਮਤਲਬ ਸਾਰੀ ਤਰ੍ਹਾਂ ਦਾ ਟਰੈਕਟਰ ਲੈ ਰਹੇ ਆ ਇਹਨੂੰ।
ਹਾਂਜੀ,
ਇਹਦੀ ਇੰਨੀ ਡਿਮਾਂਡ ਆ। ਇਹਦਾ 4,35,000 ਰੁਪਇਆ ਰੇਟ ਆ ਜੀ।
4,35,000 ਰੁਪਇਆ ਰੇਟ ਕਰਦੇ ਆ ਬਾਈ। ਤੇ ਮਾਨਤਾਨ ਬਾਈ?
ਮਾਨ ਤਾਨ ਕਰ ਲਓ ਜਿਹੜਾ ਕਰਨਾ ਤੁਸੀਂ।
ਮਾਨਤਾਨ ਬਸ ਇਹ ਵੀ ਬਾਈ ਪੂਰੇ ਦੇ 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 ਫਿਰ, ਪੂਰੇ ਤੇ ਕਰ ਦਈਏ ਬਸ।
ਚਲੋ ਜੋ ਤੁਸੀਂ ਕਹਿ, ਜੋ ਕਹਿਤਾ ਤਾਂ ਕੋਈ ਚੱਕਰ ਨਹੀਂ।
ਠੀਕ ਆ, ਪੂਰੇ ਦੀ ਬਾਈ ਇਹ ਕਰਤਾ, 4 ਲੱਖ ਦਾ ਇਹ ਆ। ਬਾਈ ਕਹਿੰਦਾ ਵੀ ਜਿੰਨੇ ਵੀ ਆਪਾਂ ਰੇਟ ਕੀਤੇ ਆ ਪੂਰੇ ਠੋਕ ਹੀ ਕੀਤੇ ਆ।
ਇਹ ਤਾਂ 3.5 ਲੱਖ ਦਾ ਲੋਨ ਹੁੰਦਾ।
ਠੀਕ ਆ, 50,000 ਰੁਪਏ ਜੇਬ ਚ ਪਾ ਕੇ ਆ ਜਾਓ ਬਾਈ ਤੇ ਟਰੈਕਟਰ ਲੈ ਜਾਓ।
ਹਾਂ ਹਾਂ, ਪੰਜਾਬ ਨੰਬਰ ਟਰੈਕਟਰ ਆ ਸਾਰੇ।
3.5 ਲੱਖ ਦਾ ਬਾਈ ਕਹਿੰਦਾ ਲੋਨ ਕਰਵਾ ਦਾਂਗੇ। ਠੀਕ ਆ, ਤੇ ਸਾਰਿਆਂ ਤੇ ਮੰਨ ਕੇ ਲੋਨ ਅਵੇਲੇਬਲ ਆ।
ਹਾਂਜੀ, ਇਹ ਨਵਾਂ 6 ਤੋਂ ਤਾਂਗਾ, ਇਹ ਤਾਂ ਬਹੁਤ ਜ਼ਿਆਦਾ, ਇੱਕ ਟਰਾਲੀ ਪੂਰੀ ਵਧੀਆ ਇਹਦੇ ਮਗਰ ਪੈਣੀ ਆ।
ਹਾਂਜੀ ਹਾਂ, ਬਾਕੀ 21 ਮਾਡਲ ਆ ਗਿਆ, ਉੱਚਾ ਮਾਡਲ ਆ ਗਿਆ।
ਹਾਂ, 2 ਲੱਖ ਦੀ ਟਰਾਲੀ ਆਉਂਦੀ। ਹਾਂ, 2-2.5 ਲੱਖ ਦੀ ਟਰਾਲੀ ਬਣਦੀ ਹੈ ਚੋਟੀ ਦੀ, ਉਹ ਇਹਦੇ ਮਗਰ ਪੈ ਜੂਗੀ ਜਿਹੜਾ।
ਹਾਂਜੀ ਹਾਂਜੀ, ਬਾਕੀ ਦੁਬਾਰੇ ਇੱਧਰ ਸਾਰਿਆਂ ਤੇ ਨਿਗਾਹ ਮਰਾ ਦੇ। ਬਾਈ ਕਹਿੰਦਾ ਲੋਨ ਸਾਰਿਆਂ ਦੀ ਕਰਵਾ ਦਾਂਗੇ, ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ।
ਹਾਂ, ਬਾਕੀ ਬਾਈ ਆਉਣਗੇ ਸਾਡੇ ਹੰਡਿਆਏ ਦੇ ਵਿੱਚ ਘੱਟੋ ਘੱਟ 200 ਟਰੈਕਟਰ ਖੜਾ ਜੀ। ਕਿਸੇ ਜੇ ਮੇਰੇ ਕੋਲੇ ਨਾ ਹੋਇਆ, ਮੈਂ ਪੂਰੀ ਉਹਨਾਂ ਬੰਦਿਆਂ ਦੀ ਪੂਰੀ ਮਦਦ ਕਰੂੰ। ਜੇ ਮੇਰੇ ਨਾਲ ਕੰਟੈਕਟ ਕਰਨਗੇ ਤਾਂ ਮੈਂ ਵੀ ਹੋ ਸਕਦਾ ਮੈਂ ਨੇੜੇ ਤੇੜੇ ਜਿੱਥੇ ਤੱਕ ਹੋਇਆ ਉਹਨਾਂ ਦੀ ਮੈਂ ਮਦਦ ਕਰੂੰ, ਹੋਰ ਕੋਲੇ ਵੀ ਤੋਰ ਦੂੰ ਵੀ ਭਾਈ ਆਹ ਗੱਲ ਇੱਥੋਂ ਐ ਕਹਾਣੀ ਆ।
ਹਾਂਜੀ, ਠੀਕ ਹੈ ਜੀ। ਬਾਕੀ ਬਾਈ ਕਹਿੰਦਾ ਇਹੋ ਜਿਹੇ ਰੇਟ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਮਿਲਣਗੇ ਇੰਨੇ ਸਾਫ਼ ਟਰੈਕਟਰਾਂ ਦੇ। ਠੀਕ ਹੈ, ਸਾਰਿਆਂ ਦੇ ਨਿਗਾਹ ਤੁਸੀਂ ਮਾਰੀ ਲਈ, ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਇੱਕ ਬਾਈ ਨੰਬਰ ਬੋਲ ਦਿਓ ਆਪਦਾ ਵੀਡੀਓ 'ਚ।
ਮੇਰਾ ਨੰਬਰ 99151 ਜੀ 30802।
99151 30802।
30802।
ਬਾਕੀ ਆਪਾਂ ਡਿਸਪਲੇ ਤੇ ਨੰਬਰ ਲਾ ਦਾਂਗੇ ਬਾਈਆਂ ਦਾ, ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ, ਕੋਈ ਫੋਟੋ ਵੀਡੀਓ ਕੋਈ ਮੰਗਾਉਣੀ ਹੋਵੇ।
ਹਾਂਜੀ ਹਾਂ, ਬਾਕੀ ਤਕਰੀਬਨ ਸਾਨੂੰ ਤਾਂ ਬਹੁਤ ਬੰਦੇ ਜਾਣਦੇ ਆ, ਬਹੁਤ ਪੁਰਾਣੇ ਆ।
ਹਾਂਜੀ ਹਾਂ, ਬਾਕੀ ਨੇੜੇ ਤੇੜੇ ਦੇ ਬੰਦੇ ਤਾਂ ਬਾਈ ਕਹਿੰਦੇ ਸਾਨੂੰ ਜਾਣਦੇ ਆ ਵਧੀਆ।
ਹਾਂ ਹਾਂ, ਨਹੀਂ ਦੂਰ ਤੱਕ ਵੀ ਜਾਣਦੇ ਆ, ਕੋਈ ਐਡਾ ਮੈਟਰ ਨਹੀਂ।
ਹਾਂਜੀ ਹਾਂਜੀ, ਤੇ ਨੰਬਰ ਆਪਾਂ ਡਿਸਪਲੇ ਤੇ ਲਾ ਦਾਂਗੇ।
ਹਾਂ
ਬਾਈ ਕਹਿੰਦਾ ਲੋਨ ਸਾਰਿਆਂ ਤੇ ਹੋ ਜਾਊਗਾ, ਤੁਸੀਂ ਆਪਦੀ ਰਾਏ ਮਸ਼ਵਰਾ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ। ਤੇ ਟਰੈਕਟਰ ਵਗੈਰਾ ਦੀ ਕਿਸੇ ਦੀ ਫੋਟੋ ਮੰਗਾਉਣੀ ਹੋਵੇ, ਕੋਈ ਹੋਰ ਡਿਟੇਲ ਲੈਣੀ ਹੋਵੇ।
ਹਾਂ, ਕੋਈ ਵੀ ਕੰਮ ਹੋਵੇ ਜੀ ਟਰੈਕਟਰਾਂ ਵਿੱਚ ਅਸੀਂ ਮਦਦ ਕਰ ਰਹੇ ਹਾਂ ਜਿੰਨੇ ਕੁ ਜੋਗਰੇ ਹਾਂ।
ਹਾਂ ਠੀਕ ਹੈ ਜੀ, ਬਸ ਬਾਈ ਕਹਿੰਦਾ ਵੀ ਮਦਦ ਕਰਾਂਗੇ ਤੁਹਾਡੀ, ਬਾਕੀ ਖਾਲੀ ਨਹੀਂ ਮੁੜਨ ਦਿੰਦੇ।
ਹਾਂ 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 ਹਾਂ, ਇਹ ਗੱਲ ਹਾਂ, ਸਾਡੇ ਹੰਡਾਏ ਦੇ ਵਿੱਚ ਘੱਟੋ ਘੱਟ ਜੀ 150 ਟਰੈਕਟਰ ਖੜਾ ਗਾ, ਪੂਰੇ ਸਾਰੇ ਬੰਦੇ ਸਾਰੇ ਵਧੀਆ ਨੇ।
ਬਾਈ ਕਹਿੰਦਾ ਤੁਹਾਨੂੰ ਚਾਹੇ ਇੱਥੋਂ ਏਰੀਏ 'ਚ ਦਵਾ ਕੇ ਤੋਰ ਦਈਏ ਟਰੈਕਟਰ। ਠੀਕ ਹੈ, ਤੁਹਾਡਾ ਗੇੜਾ ਮਤਲਬ ਕਿ ਵੀ ਲਾਇਆ ਵਾਧੂ ਨਹੀਂ ਜਾਊਗਾ। ਹਾਂਜੀ ਠੀਕ ਹੈ ਜੀ।
ਇਹ ਨਹੀਂ ਮੈਂ ਇਕੱਲਾ ਮੈਂ ਕਹਾਂ, ਸਾਰੇ ਬੰਦੇ ਹੀ ਚੋਟੀ ਦੇ ਆ, ਜਿੰਨੇ ਬੰਦੇ ਆ ਪੂਰੇ ਵਧੀਆ ਬੰਦੇ ਆ, ਪੂਰਾ ਵਧੀਆ ਕੰਮ ਸਾਫ ਸੁਥਰਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਬਾਈਆਂ ਦੇ ਲਿੰਕ ਇੱਥੇ ਬਣੇ ਵੇ ਆ, ਵਧੀਆ ਕੰਮ ਕਰਦੇ ਜੈਨੂਅਨ। ਤੁਹਾਨੂੰ ਵੀ ਪਤਾ ਹੁਣ ਇੰਨਾ ਟਾਈਮ ਲੰਮਾ ਟਾਈਮ ਬੰਦਾ ਕੋਈ ਜੈਨੂਅਨ ਨਹੀਂ ਟਿਕਦਾ ਇਹ ਕੰਮ 'ਚ, ਤੇ ਕੋਈ ਲਾਂਭਾ ਨਹੀਂ ਆਉਂਦਾ ਕਿਸੇ ਟਰੈਕਟਰ ਦਾ। ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਬਾਈ।
ਧੰਨਵਾਦ ਜੀ।